ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਸਾਡੇ ਬਹੁਤ ਹੀ ਸਤਿਕਾਰਯੋਗ ਦੁਆਬੇ 'ਚ, ਮਾਝੇ 'ਚ ਸਨਾਤਨ ਦਾ ਪ੍ਰਚਾਰ ਕਰਨ ਵਾਲੇ ਪੰਚ ਦਸਨਾਮ ਭੈਰਵ ਜੂਨਾ ਅਖਾੜਾ ਦੇ ਮਹਾਮੰਡਲੇਸ਼ਵਰ ਸਤਿਆਨੰਦ ਗਿਰੀ ਜੀ ਮਹਾਰਾਜ, ਜੋ ਸਾਡੇ ਗੁਰੂ ਭਾਈ ਨੇ, ਉਹਨਾਂ ਦੇ ਉਪਰਾਲੇ ਤੇ ਯਤਨਾਂ ਸਦਕਾ ਅੱਜ ਇਸ ਧਰਤੀ ਤੇ ਭਗਵਾਨ ਭੋਲੇਨਾਥ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਤੇ ਕਥਾ ਜਿਹੜੀ ਹੈ ਭਗਵਾਨ ਭੋਲੇਨਾਥ ਦੀ ਸ਼ਿਵ ਕਥਾ ਸ਼ੁਰੂ ਹੋਣ ਜਾ ਰਹੀ ਹੈ ਸਵਾਮੀ ਰਜੇਸ਼ਵਰਾਨੰਦ ਜੀ ਦੁਆਰਾ। ਮੈਂ ਆਪਣੇ ਵੱਲੋਂ, ਸ਼੍ਰੀ ਹਿੰਦੂ ਤਖਤ ਦੀ ਗੱਦੀ ਵੱਲੋਂ ਤੇ ਸਾਥੀਆਂ ਵੱਲੋਂ ਤੁਹਾਡੇ ਸਾਰੇ ਇਲਾਕੇ ਨੂੰ, ਮੋਗੇ ਜ਼ਿਲ੍ਹੇ ਨੂੰ, ਜਗਰਾਉਂ ਜ਼ਿਲ੍ਹੇ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਲੱਖ ਲੱਖ ਵਧਾਈਆਂ ਦਿੰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭੋਲੇਨਾਥ, ਮਾਂ ਕਾਲੀ ਤੁਹਾਡੇ ਤੇ ਜਿਹੜੀ ਅਪਾਰ ਕਿਰਪਾ ਉਹ ਬਣਾ ਕੇ ਰੱਖੇ। ਸਵਾਮੀ ਜੀ ਜਿਵੇਂ ਪਹਿਲਾਂ ਧਰਮ ਦਾ ਪ੍ਰਚਾਰ ਕਰ ਰਿਹਾ ਸਤਿਆਨੰਦ ਜੀ, ਇਸੇ ਤਰ੍ਹਾਂ ਹੀ ਮਾਈ ਇਹਨਾਂ ਦੇ ਉੱਤੇ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਕੇ ਇਹਨਾਂ ਤੋਂ ਧਰਮ ਪ੍ਰਚਾਰ ਦਾ ਜਿਹੜਾ ਬੀੜਾ ਉਹ ਇਸੇ ਤਰ੍ਹਾਂ ਚੁਕਾਈ ਰੱਖੇ ਤੇ ਪ- ਧਰਮ ਦੀ ਜੈ ਜੈਕਾਰ ਹੁੰਦੀ ਰਹੇ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਸਾਡੇ ਬਹੁਤ ਹੀ ਸਤਿਕਾਰਯੋਗ ਦੁਆਬੇ 'ਚ, ਮਾਝੇ 'ਚ ਸਨਾਤਨ ਦਾ ਪ੍ਰਚਾਰ ਕਰਨ ਵਾਲੇ ਪੰਚ ਦਸਨਾਮ ਭੈਰਵ ਜੂਨਾ ਅਖਾੜਾ ਦੇ ਮਹਾਮੰਡਲੇਸ਼ਵਰ ਸਤਿਆਨੰਦ ਗਿਰੀ ਜੀ ਮਹਾਰਾਜ, ਜੋ ਸਾਡੇ ਗੁਰੂ ਭਾਈ ਨੇ, ਉਹਨਾਂ ਦੇ ਉਪਰਾਲੇ ਤੇ ਯਤਨਾਂ ਸਦਕਾ ਅੱਜ ਇਸ ਧਰਤੀ ਤੇ ਭਗਵਾਨ ਭੋਲੇਨਾਥ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੋਈ ਹੈ ਤੇ ਕਥਾ ਜਿਹੜੀ ਹੈ ਭਗਵਾਨ ਭੋਲੇਨਾਥ ਦੀ ਸ਼ਿਵ ਕਥਾ ਸ਼ੁਰੂ ਹੋਣ ਜਾ ਰਹੀ ਹੈ ਸਵਾਮੀ ਰਜੇਸ਼ਵਰਾਨੰਦ ਜੀ ਦੁਆਰਾ। ਮੈਂ ਆਪਣੇ ਵੱਲੋਂ, ਸ਼੍ਰੀ ਹਿੰਦੂ ਤਖਤ ਦੀ ਗੱਦੀ ਵੱਲੋਂ ਤੇ ਸਾਥੀਆਂ ਵੱਲੋਂ ਤੁਹਾਡੇ ਸਾਰੇ ਇਲਾਕੇ ਨੂੰ, ਮੋਗੇ ਜ਼ਿਲ੍ਹੇ ਨੂੰ, ਜਗਰਾਉਂ ਜ਼ਿਲ੍ਹੇ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਲੱਖ ਲੱਖ ਵਧਾਈਆਂ ਦਿੰਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭੋਲੇਨਾਥ, ਮਾਂ ਕਾਲੀ ਤੁਹਾਡੇ ਤੇ ਜਿਹੜੀ ਅਪਾਰ ਕਿਰਪਾ ਉਹ ਬਣਾ ਕੇ ਰੱਖੇ। ਸਵਾਮੀ ਜੀ ਜਿਵੇਂ ਪਹਿਲਾਂ ਧਰਮ ਦਾ ਪ੍ਰਚਾਰ ਕਰ ਰਿਹਾ ਸਤਿਆਨੰਦ ਜੀ, ਇਸੇ ਤਰ੍ਹਾਂ ਹੀ ਮਾਈ ਇਹਨਾਂ ਦੇ ਉੱਤੇ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਕੇ ਇਹਨਾਂ ਤੋਂ ਧਰਮ ਪ੍ਰਚਾਰ ਦਾ ਜਿਹੜਾ ਬੀੜਾ ਉਹ ਇਸੇ ਤਰ੍ਹਾਂ ਚੁਕਾਈ ਰੱਖੇ ਤੇ ਪ- ਧਰਮ ਦੀ ਜੈ ਜੈਕਾਰ ਹੁੰਦੀ ਰਹੇ।